ਗੁਰਦੁਆਰਾ ਸ੍ਰੀ ਬਾਉਲੀ ਸਾਹਿਬ, ਪਾਤਸ਼ਾਹੀ ਤੀਸਰੀ, ਗੋਇੰਦਵਾਲ ਸਾਹਿਬ। ਆ ਜਾਓ ਫਿਰ ਕਰਾਈਏ ਤੁਹਾਨੂੰ ਦਰਸ਼ਨ ਮੇਲਾ ਸੰਗਤੋ ਗੋਇੰਦਵਾਲ ਸਾਹਿਬ। ਲਓ ਜੀ, ਪਹਿਲਾਂ ਆਪਾਂ ਇਤਿਹਾਸ ਹੀ ਪੜ੍ਹਦੇ ਹਾਂ ਇੱਥੋਂ ਦਾ। ਗੁਰਦੁਆਰਾ ਸ੍ਰੀ ਬਾਉਲੀ ਸਾਹਿਬ, ਪਾਤਸ਼ਾਹੀ ਤੀਸਰੀ। ਗੁਰ ਅਮਰਦਾਸ ਕੀ ਅਕਥ ਕਥਾ ਹੈ ਇੱਕ, ਜਿਹ ਕਿਛ ਕਹੀ ਨਾ ਜਾਈ। ਗੁਰੂ ਰੂਪ ਸਾਧ ਸੰਗਤ ਜੀ, ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਸਿੱਖ ਧਰਮ ਦੇ ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਹੈ। ਇਸ ਪਾਵਨ ਤੀਰਥ ਬਾਉਲੀ ਸਾਹਿਬ ਦੀ ਰਚਨਾ ਗੁਰੂ ਸਾਹਿਬ ਜੀ ਨੇ ਸੰਨ 1559 ਤੋਂ 1564 ਈਸਵੀ ਵਿੱਚ ਕਰਵਾਈ। ਲੁਕਾਈ ਦੇ ਆਤਮਿਕ ਕਲਿਆਣ ਹਿੱਤ 84 ਪੌੜੀਆਂ ਦੀ ਬਾਉਲੀ ਸਾਹਿਬ ਦਾ ਨਿਰਮਾਣ ਕਰਵਾਇਆ। ਇਹ ਸਿੱਖ ਧਰਮ ਦਾ ਪਹਿਲਾ ਮਹਾਨ ਤੀਰਥ ਸਥਾਨ ਹੈ। ਇਸ ਪਵਿੱਤਰ ਸਥਾਨ ਤੋਂ ਗੁਰੂ ਸਾਹਿਬ ਜੀ ਨੇ ਨਿਮਨਲਿਖਤ ਸਿਧਾਂਤ ਕੌਮ ਦੀ ਝੋਲੀ ਵਿੱਚ ਪਾਏ। ਪਹਿਲੇ ਪੰਗਤ ਪਾਛੈ ਸੰਗਤ, ਗੁਰੂ ਕਾ ਲੰਗਰ ਦੀ ਮਰਯਾਦਾ ਚਲਾਈ, ਜਿੱਥੇ ਦੇਸ਼ ਦੇ ਬਾਦਸ਼ਾਹ ਅਕਬਰ ਨੇ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਗੁਰੂ ਸਾਹਿਬ ਜੀ ਨੇ ਸਤੀ ਪ੍ਰਥਾ ਦੀ ਕੋਝੀ ਰੀਤ ਨੂੰ ਇੱਥੋਂ ਸਮਾਪਤ ਕੀਤਾ। ਪਰਦੇ ਦੀ ਪ੍ਰਥਾ ਵੀ ਇਸ ਸਥਾਨ ਤੋਂ ਬੰਦ ਹੋਈ। ਜਗਤ ਨੂੰ ਆਨੰਦ ਦੇਣ ਵਾਲੀ ਪਾਵਨ ਬਾਣੀ ਆਨੰਦ ਸਾਹਿਬ ਇੱਥੇ ਉਚਾਰਨ ਹੋਈ। ਗੁਰੂ ਸਾਹਿਬ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਵਾਸਤੇ 22 ਪ੍ਰਚਾਰਕ ਮੰਜਿਆਂ ਦੀ ਸਥਾਪਨਾ ਕੀਤੀ। ਜੀਵ ਪਰਮਾਤਮਾ ਦੇ ਹੁਕਮ ਵਿੱਚ ਜੰਮਦਾ ਤੇ ਮਰਦਾ ਹੈ, ਸੋ ਜੀਵ ਦੇ ਮਰਨ ਤੇ ਰੋਣ ਦੀ ਬਜਾਏ ਪਰਮਾਤਮਾ ਦੇ ਗੁਣ ਗਾ ਕੇ ਰਜ਼ਾ ਵਿੱਚ ਰਹਿਣਾ ਹੀ ਸੋਭਦਾ ਹੈ। ਆਪ ਜੀ ਦਾ ਪ੍ਰਕਾਸ਼ 5 ਮਈ 1479 ਈਸਵੀ ਵਿੱਚ ਪਿੰਡ ਬਾਸਰ ਕੇ ਗਿੱਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਿਤਾ ਤੇਜਭਾਨ ਜੀ, ਮਾਤਾ ਸੁਲੱਖਣੀ ਜੀ ਦੇ ਘਰ ਹੋਇਆ। ਆਪ ਜੀ ਦੀ ਸੰਤਾਨ ਵਿੱਚੋਂ ਦੋ ਪੁੱਤਰ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ ਅਤੇ ਦੋ ਪੁੱਤਰੀਆਂ ਬੀਬੀ ਭਾਨੀ ਜੀ, ਬੀਬੀ ਦਾਨੀ ਜੀ ਹੋਈਆਂ। ਆਪ ਜੀ ਨੇ 22 ਸਾਲ 6 ਮਹੀਨੇ ਗੁਰਗੱਦੀ ਦੀ ਸੇਵਾ ਨਿਭਾਈ। ਗੁਰੂ ਸਾਹਿਬ ਜੀ ਦੀ ਕੁੱਲ ਉਮਰ 95 ਸਾਲ ਹੈ। ਗੁਰੂ ਸਾਹਿਬ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 907 ਸ਼ਬਦ 17 ਰਾਗਾਂ ਵਿੱਚ ਸੁਭਾਇਮਾਨ ਹਨ। ਆਪ ਜੀ ਦੇ 1574 ਈਸਵੀ ਵਿੱਚ ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਸੌਂਪ ਕੇ ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਗੁਰਦੁਆਰਾ ਬਾਉਲੀ ਸਾਹਿਬ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਉਹ ਸਾਹਮਣੇ ਬਾਉਲੀ ਸਾਹਿਬ ਆ, ਖੂਹ ਬਣਿਆ ਹੋਇਆ ਉੱਥੇ 84 ਪੌੜੀਆਂ ਵਾਲਾ। ਸੋ ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਆਈਏ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ।
ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਬਾਣੀ। ਬੱਲੇ ਬੱਲੇ ਵਾਮਲੀ ਘਰ ਸੱਚਾ ਢੋਆ।
ਲਓ ਜੀ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਵਾਹਿਗੁਰੂ।
ਸਾਹਿਬ ਜਦੋਂ ਪੌੜੀ ਪਟਵਾਈ ਖੁਦਵਾਈ ਆਹ ਇਤਿਹਾਸ ਦਾ।
ਥੱਲੇ ਜਾ ਕੇ ਆਉਣੇ ਆ।
ਮੈਂ ਵੀ ਹੌਲੀ ਹੌਲੀ ਵਗ ਜਾ, ਪਰ ਟਾਈਮ ਲੱਗੂਗਾ।
ਲਓ ਜੀ, ਬਾਉਲੀ ਸਾਹਿਬ ਥੱਲੇ, ਥੱਲੇ ਬਾਉਲੀ ਸਾਹਿਬ ਆ, ਥੱਲੇ ਜਾ ਕੇ ਆਉਣੇ ਆ ਆਪਾਂ। ਵਾਹਿਗੁਰੂ। ਆ ਲਓ ਜੀ, 84 ਪੌੜੀਆਂ ਤੋਂ ਬਾਅਦ ਆਪਾਂ ਇੱਥੇ ਆ ਗਏ ਹਾਂ। ਉਹ ਸਾਹਮਣੇ ਨੇ 84। ਗੁਰੂ ਅਮਰਦਾਸ ਜੀ ਗੋਇੰਦਵਾਲ ਵਿਖੇ ਆਪਣੇ ਰੰਗ ਵਿੱਚ ਬੈਠੇ ਸਨ। ਕਿਸੇ ਦੀ ਰੋਣ ਦੀ ਆਵਾਜ਼ ਸੁਣ ਕੇ ਗੁਰੂ ਜੀ ਨੇ ਇੱਕ ਸਿੱਖ ਨੂੰ ਕਿਹਾ, ਕੈਸਾ ਸ਼ੋਰ ਹੈ, ਪਤਾ ਕਰੋ। ਸਿੱਖ ਗਿਆ ਤਾਂ ਦੇਖਿਆ ਇੱਕ ਔਰਤ ਰੋ ਰਹੀ ਸੀ। ਸਿੱਖ ਨੇ ਕੋਲ ਖੜ੍ਹੇ ਲੋਕਾਂ ਤੋਂ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਇਸ ਦਾ ਲੜਕਾ ਤਈਏ ਤਾਪ ਕਾਰਨ ਸ਼ਾਂਤ ਹੋ ਗਿਆ ਹੈ, ਭਾਵ ਮਰ ਗਿਆ ਹੈ। ਸਿੱਖ ਨੇ ਆ ਕੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ। ਗੁਰੂ ਜੀ ਨੇ ਦਇਆ ਵਿੱਚ ਆ ਕੇ ਬਚਨ ਕੀਤਾ ਕਿ ਜਿੰਨਾ ਸਮਾਂ ਅਸੀਂ ਇੱਥੇ ਹਾਂ, ਉਤਨਾ ਸਮਾਂ ਮਾਂ-ਬਾਪ ਦੇ ਰਹਿੰਦਿਆਂ ਬੱਚਾ ਪਹਿਲਾਂ ਨਹੀਂ ਜਾਵੇਗਾ। ਗੁਰੂ ਜੀ ਨੇ ਤਈਏ ਨੂੰ ਬਾਲਕ ਰੂਪ ਬਣਾ ਕੇ ਹੱਥਾਂ ਨੂੰ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ ਲਵਾ ਦਿੱਤੀਆਂ। ਇੱਕ ਦਿਨ ਗੁਰੂ ਕਾ ਸਿੱਖ ਭਾਈ ਲਾਲੋ ਡੱਲੇ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਗੁਰੂ ਜੀ ਨੂੰ ਮੱਥਾ ਟੇਕ ਕੇ ਦੇਖਿਆ ਕਿ ਇੱਕ ਬਾਲਕ ਪਿੰਜਰੇ ਵਿੱਚ ਕੈਦ ਭੁੱਖਾ ਅਤੇ ਤ੍ਰੇਹ ਨਾਲ ਤੜਪ ਰਿਹਾ ਹੈ। ਭਾਈ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਆਪ ਤਾਂ ਕਿਰਪਾਲੂ, ਦਿਆਲੂ ਅਤੇ ਨਿਮਰਤਾ ਦੇ ਖਜ਼ਾਨੇ ਹੋ, ਫਿਰ ਇਸ ਬਾਲਕ ਨਾਲ ਐਸਾ ਵਿਵਹਾਰ ਕਿਉਂ? ਗੁਰੂ ਜੀ ਨੇ ਕਿਹਾ, ਇਸ ਨੂੰ ਬਾਲਕ ਨਾ ਜਾਣੀਂ, ਇਹ ਬਲਾ ਹੈ। ਭਾਈ ਜੀ ਨੇ ਕਿਹਾ, ਆਪ ਦਾ ਹੁਕਮ ਹੋਵੇ ਤਾਂ ਇਸ ਬਾਲਕ ਨੂੰ ਥੋੜ੍ਹਾ ਪ੍ਰਸਾਦ ਦੇ ਦਈਏ। ਗੁਰੂ ਜੀ ਨੇ ਕਿਹਾ ਕਿ ਇਸ ਦਾ ਪ੍ਰਸਾਦ ਇੱਥੇ ਨਹੀਂ ਹੈ। ਕੁਝ ਦਿਨ ਗੁਰੂ ਜੀ ਪਾਸ ਰਹਿਣ ਮਗਰੋਂ ਭਾਈ ਜੀ ਨੇ ਆਪਣੇ ਪਿੰਡ ਨੂੰ ਜਾਣ ਲੱਗਿਆਂ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇਸ ਬਾਲਕ ਨੂੰ ਆਜ਼ਾਦ ਕਰ ਦੇਵੋ। ਗੁਰੂ ਜੀ ਨੇ ਕਿਹਾ ਕਿ ਇਸ ਨੂੰ ਬਾਲਕ ਨਾ ਜਾਣੀਂ, ਇਹ ਤਈਆ ਤਾਪ ਹੈ। ਪਰ ਸਿੱਖ ਦੀ ਬੇਨਤੀ ਤੇ ਗੁਰੂ ਜੀ ਨੇ ਤਈਏ ਨੂੰ ਛੱਡ ਦਿੱਤਾ। ਭਾਈ ਜੀ ਬਾਲਕ ਨੂੰ ਨਾਲ ਲੈ ਕੇ ਪਿੰਡ ਨੂੰ ਤੁਰ ਪਏ। ਰਸਤੇ ਵਿੱਚ ਇੱਕ ਪਿੰਡ ਦੇ ਕੋਲ ਤਲਾਬ ਤੇ ਧੋਬੀ ਕੱਪੜੇ ਧੋ ਰਿਹਾ ਸੀ। ਧਈਏ ਨੇ ਉਸ ਨੂੰ ਵੇਖ ਕੇ ਭਾਈ ਲਾਲੋ ਨੂੰ ਕਿਹਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਤੁਰਿਆ ਨਹੀਂ ਜਾਂਦਾ। ਭਾਈ ਜੀ ਨੇ ਕਿਹਾ, ਪਿੰਡ ਪਹੁੰਚ ਕੇ ਤੈਨੂੰ ਖੰਡ, ਘਿਓ, ਖੀਰ ਦਾ ਭੋਜਨ ਕਰਵਾਵਾਂਗਾ। ਧਈਆ ਕਹਿੰਦਾ, ਮੇਰਾ ਭੋਜਨ ਇੱਥੇ ਹੀ ਹੈ, ਤੁਸੀਂ ਬੈਠੋ, ਮੈਂ ਭੋਜਨ ਖਾ ਆਵਾਂ। ਭਾਈ ਜੀ ਸੰਤ ਸੁਭਾਅ ਦੇ ਵਿਅਕਤੀ ਸਨ, ਉਹ ਉੱਥੇ ਬੈਠ ਗਏ। ਧਈਆ ਧੋਬੀ ਨੂੰ ਜਾ ਚੜ੍ਹਿਆ ਤੇ ਦੋ ਤਿੰਨ ਘੜੀਆਂ ਮਗਰੋਂ ਉਤਰ ਗਿਆ। ਧਈਏ ਨੇ ਖੂਨ ਦਾ ਭਰਿਆ ਖੱਫਰ ਭਾਈ ਲਾਲੋ ਨੂੰ ਵਿਖਾ ਕੇ ਪੀਤਾ। ਭਾਈ ਸਾਹਿਬ ਵੇਖ ਕੇ ਡਰ ਗਏ ਤੇ ਆਖਿਆ, ਤੂੰ ਤਾਂ ਬਲਾ ਹੈ, ਅਸੀਂ ਤੈਨੂੰ ਕਾਹਨੂੰ ਲਿਆਉਣਾ ਸੀ, ਚੱਲ ਤੈਨੂੰ ਗੁਰੂ ਜੀ ਪਾਸ ਛੱਡ ਕੇ ਆਵਾਂ। ਇਹ ਸੁਣ ਕੇ ਧਈਏ ਨੇ ਭਾਈ ਲਾਲੋ ਜੀ ਦੇ ਤਰਲੇ ਕੀਤੇ। ਪਹਿਲਾਂ ਧੋਬੀ ਨੂੰ ਠੀਕ ਕੀਤਾ ਤੇ ਅੱਗੇ ਤੋਂ ਭਾਈ ਜੀ ਨੂੰ ਵਚਨ ਦਿੱਤਾ ਕਿ ਜੇ ਕਿਸੇ ਨੂੰ ਮੈਂ ਚੜ੍ਹਿਆ ਹੋਵਾਂਗਾ ਤਾਂ ਤੁਹਾਡੇ ਨਾਮ ਨਾਲ ਇਹ ਸਾਖੀ ਸੁਣਨ ਵਾਲੇ ਵਿਅਕਤੀ ਨੂੰ ਛੱਡ ਦੇਵਾਂਗਾ।
ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਪਾਤਸ਼ਾਹੀ ਤੀਸਰੀ। ਗੁਰੂ ਰੂਪ ਸਾਧ ਸੰਗਤ ਜੀ, ਇਹ ਪਾਵਨ ਸਥਾਨ ਗੁਰੂ ਅਮਰਦਾਸ ਜੀ ਦਾ ਨਿਵਾਸ ਸਥਾਨ ਹੈ। ਗੁਰੂ ਜੀ ਨੇ ਸੰਨ 1552 ਵਿੱਚ ਇਹ ਨਗਰ ਵਸਾਇਆ ਸੀ। ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਵੀ ਕਿਹਾ ਜਾਂਦਾ ਹੈ। ਸ੍ਰੀ ਚੁਬਾਰਾ ਸਾਹਿਬ ਉਹ ਸਥਾਨ ਹੈ ਜਿੱਥੇ ਪੂਰੇ ਸੰਸਾਰ ਤੋਂ ਇਕਲੌਤੀ ਔਰਤ ਬੀਬੀ ਭਾਨੀ ਜੀ ਨੂੰ ਗੁਰੂ ਪਤਨੀ, ਗੁਰੂ ਮਾਤਾ ਕਹਾਉਣ ਦਾ ਸੁਭਾਗ ਪ੍ਰਾਪਤ ਹੋਇਆ। ਇੱਥੋਂ ਦੇ ਕੁਝ ਹੋਰ ਮਹੱਤਵਪੂਰਨ ਸਥਾਨ: ਤਪ ਸਥਾਨ ਕਿੱਲੀ ਸਾਹਿਬ, ਗੁਰੂ ਅਮਰਦੇਵ ਜੀ ਇਸ ਸਥਾਨ ਤੇ ਗੁਰਗੱਦੀ ਤੇ ਬਾਬਾ ਬੁੱਢਾ ਜੀ ਤੋਂ ਮਿਲਵਾਇਆ। ਇਹ ਹੈ ਜੀ ਗੁਰਦੁਆਰਾ ਖੂਹ ਸਾਹਿਬ। ਆਹ ਆ ਖੂਹ। ਭਾਈ ਗੁਰਦਾਸ ਜੀ ਦਾ ਇਹ ਅਕਾਲ ਚਲਾਣਾ ਸਥਾਨ ਆ ਤੇ ਗੁਰਦੁਆਰਾ ਖੂਹ ਸਾਹਿਬ। ਸ੍ਰੀ ਗੁਰੂ ਰਾਮਦਾਸ ਜੀ ਸਿੱਖ ਧਰਮ ਦੇ ਚੌਥੇ ਗੁਰੂ ਹੋਏ ਹਨ। ਆਪ ਜੀ ਦਾ ਜਨਮ ਚੂਨਾ ਮੰਡੀ, ਲਾਹੌਰ, ਪਾਕਿਸਤਾਨ ਵਿਖੇ ਹੋਇਆ। 7 ਸਾਲ ਦੀ ਉਮਰ ਵਿੱਚ ਆਪ ਜੀ ਦੇ ਮਾਤਾ ਪਿਤਾ ਚਲਾਣਾ ਕਰ ਗਏ। ਆਪ ਜੀ ਆਪਣੇ ਨਾਨਕੇ ਪਿੰਡ ਬਾਸਰਕੇ ਗਿੱਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਆਪਣੀ ਨਾਨੀ ਜੀ ਕੋਲ ਆ ਗਏ। ਫਿਰ ਆਪ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਪਰਿਵਾਰ ਸਮੇਤ ਆ ਵਸੇ ਅਤੇ ਇਸ ਪਾਵਨ ਸਥਾਨ ਤੇ ਆਉਣ ਵਾਲੀਆਂ ਸਿੱਖ ਸੰਗਤਾਂ ਨੂੰ ਇਸ ਪਾਵਨ ਖੂਹ ਤੇ ਬੈਠ ਕੇ ਜਲ ਛਕਾਉਂਦੇ ਸੀ। ਸ੍ਰੀ ਬਾਉਲੀ ਸਾਹਿਬ ਦੀ ਸੇਵਾ ਕਰਦੇ ਗੁਰੂ ਚਰਨਾਂ ਵਿੱਚ ਸਮਰਪਿਤ ਰਹੇ। ਭਾਈ ਗੁਰਦਾਸ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਭਤੀਜੇ ਸਨ। ਆਪ ਜੀ ਦਾ ਜਨਮ ਪਿੰਡ ਬਾਸਰਕੇ ਗਿੱਲਾਂ, ਅੰਮ੍ਰਿਤਸਰ ਵਿਖੇ ਪਿਤਾ ਈਸਰਦਾਸ ਭੱਲਾ, ਮਾਤਾ ਸੁਖਦੇਈ ਦੇ ਘਰ ਹੋਇਆ। ਆਪ ਜੀ ਨੇ ਸੰਸਕ੍ਰਿਤ ਅਤੇ ਬ੍ਰਿਜ ਭਾਸ਼ਾ ਦੇ ਮਹਾਨ ਵਿਦਵਾਨ ਸਨ। ਆਪ ਜੀ ਦੀ ਰਚਨਾ ਕਵਿਤ ਸਵਈਏ ਤੇ 12 ਭਾਈ ਗੁਰਦਾਸ ਜੀ ਉਪਲਬਧ ਹਨ। ਆਪ ਜੀ ਦੀ ਰਚਨਾ ਪੜ੍ਹਨ ਸੁਣਨ ਨਾਲ ਸਿੱਖ ਸਿਧਾਂਤ ਬਹੁਤ ਆਸਾਨੀ ਨਾਲ ਸਮਝ ਆ ਜਾਂਦਾ ਹੈ। ਆਪ ਜੀ ਨੇ ਸੰਨ ਵਿੱਚ ਆਦਿ ਸ੍ਰੀ ਗ੍ਰੰਥ ਸਾਹਿਬ ਦੇ ਲਿਖਣ ਦੀ ਸੇਵਾ ਪੰਜਵੇਂ ਪਾਤਸ਼ਾਹ ਸ੍ਰੀ ਅਰਜਨ ਦੇਵ ਜੀ ਦੇ ਸਮੇਂ ਨਿਭਾਈ। ਆਪ ਜੀ ਦਾ ਅਕਾਲ ਚਲਾਣਾ ਇਸ ਸਥਾਨ ਤੇ ਹੋਇਆ। ਇਹ ਹੈ ਜੀ ਗੁਰਦੁਆਰਾ ਖੂਹ ਸਾਹਿਬ। ਸੋ ਖੂਹ ਤੁਸੀਂ ਸਾਹਮਣੇ ਦੇਖ ਰਹੇ ਹੋ। ਇੱਧਰ ਆਹ ਸੀ ਇਤਿਹਾਸਕ ਖੂਹ। ਇੱਥੇ ਬਹਿ ਕੇ ਗੁਰਦੁਆਰਾ ਚੁਬਾਰਾ ਸਾਹਿਬ ਦੇ ਵਿੱਚ ਆ ਜਗ੍ਹਾ ਬਣੀ ਹੋਈ ਆ ਥੱਲੇ ਭੋਰੇ ਦੇ ਵਿੱਚ। ਇਹ ਚੀਜ਼ ਹੀ ਬਹੁਤ ਵਧੀਆ, ਪੁਰਾਣੀ ਇੱਟ ਆ ਸਾਰੀ ਇਹ। ਹਾਏ ਹਾਏ, ਇੱਥੇ ਸਮੈਲ ਹੀ ਬੜੀ ਵਧੀਆ ਆ ਰਹੀ ਆ, ਜਿੱਦਾਂ ਮਿੱਟੀ ਦੀ ਨਹੀਂ ਹੁੰਦੀ ਸਮੈਲ। ਮਿੱਟੀ ਖਾਣ ਨੂੰ ਜੀ ਕਰ ਰਿਹਾ। ਬੜਾ ਵਧੀਆ ਮਾਹੌਲ ਆ। ਦੇਖੋ, ਆਹ ਮੈਨੂੰ ਲੱਗਦਾ ਕੱਚਾ ਰੱਖਿਆ ਹੋਇਆ, ਮਿੱਟੀ ਫੇਰੀ ਹੋਈ ਆ। ਮਿੱਟੀ ਫੇਰੀ ਹੋਈ ਆ। ਦੇਖੋ ਜਗ੍ਹਾ ਬਣੀ ਹੋਈ, ਪੁਰਾਣੀ ਦਿੱਖ ਦਾ ਸਾਰਾ ਬਣਾਇਆ ਹੋਇਆ ਇਹ ਉਵੇਂ। ਆਹ ਦੇਖੋ, ਇੱਧਰ ਚੱਕੀ ਆ, ਚੁੱਲ੍ਹਾ, ਉੱਧਰ ਵੀ ਜਗ੍ਹਾ ਬਣੀ ਹੋਈ ਆ ਕੋਈ।
ਵਾਹ ਜੀ ਵਾਹ, ਬਹੁਤ ਵਧੀਆ ਬਈ। ਇਹ ਪੁਰਾਣੀ ਇੱਟ ਦੀ ਕਾਰੀਗਰੀ ਕਰੀ ਹੋਈ ਹੈ ਇੱਥੇ ਸਾਰੀ, ਬਹੁਤ ਵਧੀਆ। Goindwal Sahib ਤੁਸੀਂ ਦਰਸ਼ਨ ਮੇਲਾ ਕਰਨ ਆ ਸਕਦੇ ਆ।